ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਦਸ। ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਸਵੇਰੇ ਉੱਠਣ ਸਾਰ ਕੁਝ ਅੱਖਰ ਬੋਲਣੇ ਨੇ। ਇਹ ਅੱਖਰ ਬੋਲਣ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਮੰਗੋਗੇ ਉਹ ਮਿਲੂਗਾ, ਜੋ ਚਾਹੋਗੇ ਉਹੀ ਹੋਵੇਗਾ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਜਿਹੜਾ ਮੈਂ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਜਿਹੜੇ ਅੱਖਰ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ ਜੀ, ਇਹ law of attraction ਦੀ ਇੱਕ ਟੈਕਨੀਕ ਆ। ਜਿਹੜੇ ਲੋਕ law of attraction ਨੂੰ ਸ਼ੁਰੂ ਦੇ ਵਿੱਚ ਹਲੇ ਟਰਾਈ ਕਰਨਾ ਸ਼ੁਰੂ ਕਰ ਰਹੇ ਨੇ, ਜਿਨ੍ਹਾਂ ਨੂੰ ਹਲੇ law of attraction ਦੇ ਬਾਰੇ ਇੰਨਾ ਨਹੀਂ ਪਤਾ, ਉਹਨਾਂ ਲਈ ਇਹ ਸਭ ਤੋਂ ਪਹਿਲਾ ਸਟੈਪ ਹੈ ਤੇ ਸਭ ਤੋਂ ਆਸਾਨ ਵੀ ਹੈ। ਤੁਹਾਡੇ ਮਾਈਂਡ ਨੂੰ ਵੀ ਪੋਜ਼ਿਟਿਵ ਕਰਨ ਦੇ ਵਿੱਚ ਬਹੁਤ ਅਹਿਮ ਰੋਲ ਨਿਭਾਊਗੀ ਇਹ ਟੈਕਨੀਕ ਜਿਹੜੀ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਇਹਨੂੰ ਮੈਂ ਤੁਹਾਨੂੰ ਹੋਰ ਵੀ ਸੌਖੇ ਤਰੀਕੇ ਨਾਲ ਸਮਝਾ ਸਕਾਂ, ਇਹਦੇ ਲਈ ਮੈਂ ਇਹਦੇ ਕੁਝ ਪੁਆਇੰਟ ਬਣਾ ਕੇ ਨਾ ਡਾਇਰੀ ਉੱਤੇ ਲਿਖ ਲਏ ਨੇ ਤਾਂ ਕਿ ਮੈਂ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਜਿਹੜਾ ਇਸੇ ਵੀਡੀਓ ਦੇ ਵਿੱਚ ਦੇ ਸਕਾਂ। ਤੇ ਮੈਂ ਕੁਝ ਕੁਐਸਚਨ ਆਪਣੇ ਵੱਲੋਂ ਹੀ ਬਣਾਏ ਨੇ ਵੀ ਤਾਂ ਕਿ ਮੈਂ ਤੁਹਾਡੇ ਹਰ ਇੱਕ ਚੀਜ਼ ਨੂੰ ਕਲੀਅਰ ਸਕਾਂ, ਕੋਈ ਵੀ ਡਾਊਟ ਤੁਹਾਡੇ ਮਾਈਂਡ ਵਿੱਚ ਨਾ ਰਹੇ ਤੇ ਤੁਸੀਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਇਸ ਟੈਕਨੀਕ ਦਾ ਇਸਤੇਮਾਲ ਕਰਕੇ ਆਪਦੀ ਜ਼ਿੰਦਗੀ 'ਚ ਜੋ ਚਾਹੋ ਹਾਸਲ ਕਰ ਸਕੋ। ਸੋ ਆਪਾਂ ਇਹਦੇ ਵਿੱਚ ਕਾਹਦੇ ਕਾਹਦੇ ਬਾਰੇ ਗੱਲ ਕਰਾਂਗੇ? ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਵੀ ਜਿਹੜੀ ਇਹ ਅੱਖਰ ਤੁਸੀਂ ਬੋਲਣੇ ਨੇ ਉਦੋਂ ਤੁਸੀਂ ਕੁਝ ਗੱਲਾਂ ਦਾ ਧਿਆਨ ਰੱਖਣਾ ਹੈ, ਤੇ ਉਹ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੇ ਕਿਸ ਟਾਈਮ ਇਸ ਨੂੰ ਬੋਲਣਾ ਉਹ ਵੀ ਸ਼ੇਅਰ ਕਰੂੰਗੀ, ਕੀ ਆਪਾਂ ਇਹਨੂੰ ਸਿਰਫ ਤਿੰਨ ਮਿੰਟ ਵਾਸਤੇ ਬੋਲਣਾ ਇਹ ਵੀ ਆਪਾਂ ਗੱਲ ਕਰਾਂਗੇ, ਤੇ ਕਿੰਨੇ ਦਿਨਾਂ ਤੱਕ ਆਪਾਂ ਇਹਨੂੰ ਬੋਲਣਾਗਾ ਇਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ, ਤੇ ਨਾਲ ਹੀ ਕੀ ਇਹ ਚੀਜ਼ਾਂ ਵਾਕਈ ਅਸਰ ਕਰਦੀਆਂ ਨੇ, ਅਗਰ ਕਰਦੀਆਂ ਨੇ ਤਾਂ ਕਿਸ ਤਰੀਕੇ ਨਾਲ ਕਰਦੀਆਂ, ਇਹਦੇ ਬਾਰੇ ਵੀ ਆਪਾਂ ਗੱਲ ਜ਼ਰੂਰ ਕਰਾਂਗੇ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਤੁਸੀਂ ਅੱਖਰ ਬੋਲਣੇ ਨੇ, ਅੱਖਰ ਕਿਹੜੇ ਬੋਲਣੇ ਨੇ ਉਹ ਮੈਂ ਇਹ ਤੋਂ ਬਾਅਦ ਸ਼ੇਅਰ ਕਰਦੀ ਹਾਂ। ਪਹਿਲਾਂ ਤੁਸੀਂ ਬੋਲਣ ਤੋਂ ਪਹਿਲਾਂ ਧਿਆਨ ਕਿਹੜੀਆਂ ਗੱਲਾਂ ਦਾ ਰੱਖਣਾ ਉਹ ਇੱਥੇ ਧਿਆਨ ਨਾਲ ਸੁਣ ਲਿਓ। ਜਿਵੇਂ ਹੁਣ ਮੰਨ ਲਓ ਤੁਸੀਂ ਅੱਜ ਦੇ ਟਾਈਮ ਦੇ ਵਿੱਚ ਤੁਹਾਡੇ ਕੋਈ ਪ੍ਰੋਬਲਮਸ ਆ ਜ਼ਿੰਦਗੀ 'ਚ, ਹਨਾ, ਤੁਸੀਂ ਕੋਈ ਜੌਬ ਕਰ ਰਹੇ ਹੋ। ਇੱਕ ਸੋਹਣੀ ਜਿਹੀ ਦਾ ਉਦਾਹਰਣ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਬਹੁਤ ਆਸਾਨ ਜੀ ਤੇ ਸਿੰਪਲ ਜੀ ਐਗਜ਼ਾਮਪਲ। ਤੁਸੀਂ ਜੌਬ ਕਰ ਰਹੇ ਹੋ, ਹਨਾ, ਤੁਹਾਡੀ ਸੈਲਰੀ ਮੰਨ ਲਓ ਦਸ ਹਜ਼ਾਰ ਹੈ, ਤੁਸੀਂ ਕੋਈ ਚੀਜ਼ ਲੈਣੀ ਹੈ, ਤੁਸੀਂ ਸੋਚ ਰਹੇ ਹੋ ਮੈਂ ਤਾਂ ਇਹ ਲੈ ਹੀ ਨਹੀਂ ਸਕਦੀ, ਮੇਰੀ ਤਾਂ ਮਤਲਬ ਕਿ ਕਿਸਮਤ ਵਿੱਚ ਨਹੀਂ ਹੈ ਇਹ, ਕਿਉਂਕਿ ਮੈਂ ਤਾਂ ਤਨਖਾਹ ਹੀ ਬਹੁਤ ਘੱਟ ਕਮਾਉਂਦੀ ਹਾਂ, ਮੇਰੀ ਤਾਂ ਸੈਲਰੀ ਬਹੁਤ ਜ਼ਿਆਦਾ ਘੱਟ ਹੈ, ਮੈਂ ਇਹਨੂੰ ਕਿੱਥੋਂ ਖਰੀਦ ਲੂੰਗੀ, ਮੇਰੀ ਤਾਂ ਕਿਸਮਤ ਹੀ ਇਹੋ ਜਿਹੀ ਆ, ਹਨਾ। ਆਪਾਂ ਕੀ ਕਰ ਰਹੇ ਹਾਂ, ਉਹ ਕਮੀਆਂ ਤੇ ਫੋਕਸ ਕਰ ਰਹੇ ਹਾਂ। ਕਮੀਆਂ ਮਤਲਬ ਲੈਕ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਕਮੀਆਂ ਨੇ ਉਹਨਾਂ ਤੇ ਫੋਕਸ ਆ ਸਾਡਾ, ਠੀਕ ਹੈ, ਉਹਨਾਂ ਵੱਲ ਧਿਆਨ ਹੈ, ਉਹਨਾਂ ਬਾਰੇ ਸੋਚ ਰਹੇ ਹਾਂ ਤੇ ਉਹਨਾਂ ਬਾਰੇ ਕੰਟੀਨਿਊਸਲੀ ਅਸੀਂ ਬੋਲ ਰਹੇ ਹਾਂ।
ਪਰ ਜੇ ਦੇਖਿਆ ਜਾਵੇ ਕੁਝ ਇੱਕ ਪੋਜ਼ਿਟਿਵ ਚੀਜ਼ ਵੀ ਹੈ, ਤੁਸੀਂ ਕਮਾ ਰਹੇ ਹੋ ਦਸ ਹਜ਼ਾਰ ਰੁਪਇਆ, ਪਰ ਕਮਾ ਤਾਂ ਰਹੇ ਹੋ ਨਾ। ਕਈ ਲੋਕ ਇਹ ਵੀ ਨਹੀਂ ਕਮਾ ਪਾ ਰਹੇ, ਹੈ ਨਾ? ਸੋ ਤੁਹਾਡਾ ਪੋਜ਼ਿਟਿਵ ਚੀਜ਼ ਵੱਲ ਧਿਆਨ ਨਹੀਂ ਹੈ, ਤੁਹਾਡਾ ਕਾਹਦੇ ਵੱਲ ਧਿਆਨ ਹੈ? ਨੈਗੇਟਿਵ ਚੀਜ਼ ਵੱਲ, ਲੈਕ ਵੱਲ। ਤੁਸੀਂ ਉਹਨੂੰ ਬਾਰ-ਬਾਰ ਬਾਰ-ਬਾਰ ਬੋਲ ਰਹੇ ਹੋ, ਬਾਰ-ਬਾਰ ਉਹਦੇ ਬਾਰੇ ਸੋਚੀ ਜਾ ਰਹੇ ਹੋ, ਮੇਰੀ ਤਾਂ ਕਿਸਮਤ ਹੀ ਇੱਦਾਂ ਦੀ ਆ, ਮੈਂ ਇਹਨੂੰ ਕਿੱਥੋਂ ਖਰੀਦ ਲੂੰਗੀ, ਮੇਰੀ ਤਾਂ ਮਤਲਬ ਕਿ ਸੈਲਰੀ ਬਹੁਤ ਘੱਟ ਆ। ਉਹਦੇ ਨਾਲ ਫਿਰ ਕੀ ਹੁੰਦਾ, ਲੈਕ ਜਿਹੜੀਆਂ ਚੀਜ਼ਾਂ ਨੈਗੇਟਿਵ ਚੀਜ਼ਾਂ ਹੁੰਦੀਆਂ, ਠੀਕ ਆ, ਕਮੀਆਂ ਜਿਹੜੀਆਂ ਹੁੰਦੀਆਂ, ਉਹ ਤੁਹਾਡੇ ਵੱਲ ਅਟਰੈਕਟ ਹੁੰਦੀਆਂ, ਉਹ ਤੁਹਾਡੀ ਜ਼ਿੰਦਗੀ 'ਚ ਆਉਣਾ ਸ਼ੁਰੂ ਹੁੰਦੀਆਂ। ਫਿਰ ਤੁਸੀਂ ਉੱਥੇ ਦੇ ਉੱਥੇ ਹੀ ਖੜ੍ਹੇ ਰਹਿ ਜਾਂਦੇ ਹੋ। ਕੀ ਤੁਸੀਂ ਅੱਗੇ ਵਧਣਾ ਚਾਹੁੰਦੇ ਹੋ? ਜੇ ਅੱਗੇ ਵਧਣਾ ਚਾਹੁੰਦੇ ਹੋ ਤਾਂ ਲੈਕ ਨੂੰ ਛੱਡ ਦਿਓ, ਚਾਹੇ ਫਿਰ ਉਹ ਇਨਕਮ ਨੂੰ ਲੈ ਕੇ ਆ, ਚਾਹੇ ਰਿਸ਼ਤਿਆਂ ਨੂੰ ਲੈ ਕੇ ਆ। ਰਿਸ਼ਤਿਆਂ ਨੂੰ ਜਿਵੇਂ ਆਪਾਂ ਕਹਿ ਦਿੰਦੇ ਹਾਂ, ਮੇਰੇ ਨਾਲ ਤਾਂ ਸਾਰੇ ਐਂ ਕਰਦੇ ਆ, ਮੇਰੀ ਕਿਸਮਤ ਹੀ ਮਾੜੀ ਆ, ਸਭ ਮੈਨੂੰ ਨਫ਼ਰਤ ਕਰਦੇ ਆ, ਮੈਨੂੰ ਕੋਈ ਪਿਆਰ ਨਹੀਂ ਕਰਦਾ, ਮੈਨੂੰ ਕੋਈ ਸਮਝਦਾ ਨਹੀਂ। ਇਹ ਕੀ ਨੇ? ਕਮੀਆਂ ਨੇ, ਲੈਕ ਨੇ। ਇਹਨਾਂ ਨੂੰ ਛੱਡ ਦਿਓ, ਠੀਕ ਹੈ। ਜਿਹੜੀ ਵੀ ਚੀਜ਼ ਤੁਹਾਡੀ ਜ਼ਿੰਦਗੀ ਦੇ ਵਿੱਚ ਪੋਜ਼ਿਟਿਵ ਹੈ, ਚਾਹੇ ਉਹ ਇੱਕ ਹੈ ਚਾਹੇ ਉਹ ਦੋ ਆ, ਉਹਨਾਂ ਬਾਰੇ ਸੋਚੋ ਵੀ ਘੱਟੋ ਘੱਟ ਆਹ ਚੀਜ਼ ਤਾਂ ਹੈ, ਉਹਦੇ ਲਈ ਸੋਚੋ। ਫਿਰ ਉਹਦੇ ਨਾਲ ਕੀ ਹੁੰਦਾ, ਪੋਜ਼ਿਟਿਵ ਚੀਜ਼ਾਂ ਅਟਰੈਕਟ ਹੋਣੀਆਂ ਸ਼ੁਰੂ ਹੁੰਦੀਆਂ। ਸੋ ਸਭ ਤੋਂ ਪਹਿਲਾਂ ਜਿਹੜੇ ਅੱਖਰ ਬੋਲਣੇ ਆ, ਉਦੋਂ ਪਹਿਲਾਂ ਇਹ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਇਹ ਤੁਸੀਂ ਧਿਆਨ 'ਚ ਰੱਖਣੀਆਂ ਵੀ ਤੁਸੀਂ ਲੈਕ ਵੱਲ ਫੋਕਸ ਨਹੀਂ ਕਰਨਾ, ਤੁਹਾਡਾ ਫੋਕਸ ਪੋਜ਼ਿਟਿਵ ਚੀਜ਼ ਵੱਲ ਹੋਣਾ ਚਾਹੀਦਾ, ਠੀਕ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਬੋਲਣਾ ਕੀ ਹੈ, ਮੇਨ ਪੁਆਇੰਟ ਤੇ ਆਉਂਦੇ ਹਾਂ। ਬੋਲਣਾ ਦੇਖੋ, ਸਵੇਰੇ ਜਦੋਂ ਤੁਸੀਂ ਉੱਠਦੇ ਹੋ ਨਾ, ਹੈ ਨਾ, ਤਾਂ ਤੁਸੀਂ ਮਤਲਬ ਕਿ ਆਪਣੀ ਦਿਨ ਦੇ ਸ਼ੁਰੂ ਹੋਣ ਵਿੱਚ ਮਤਲਬ ਕਿ ਉਹਨਾਂ ਚੀਜ਼ਾਂ ਬਾਰੇ ਸੋਚਣਾ। ਤੁਸੀਂ ਕੀ ਕਹਿਣਾ ਸਭ ਤੋਂ ਪਹਿਲਾਂ ਤਾਂ ਜੇ ਅੰਗਰੇਜ਼ੀ 'ਚ ਬੋਲ ਰਹੇ ਹੋ ਤਾਂ ਤਾਂ ਤੁਸੀਂ ਕਹਿਣਾ I am, ਠੀਕ ਹੈ। I am ਸ਼ਬਦ ਦਾ ਇਸਤੇਮਾਲ ਕਰਨਾ, ਵਰਡਸ ਦਾ ਇਸਤੇਮਾਲ ਕਰਨਾ। ਕਿਉਂ? ਕਿਉਂਕਿ I am ਬਹੁਤ ਪ੍ਰੈਸ਼ਰ ਪਾਉਂਦੇ ਨੇ, ਇੱਕਦਮ ਪੋਜ਼ਿਟਿਵ ਵਿਟੀ ਨੂੰ ਕ੍ਰੀਏਟ ਕਰਦੇ ਨੇ। ਜੇ ਆਪਾਂ ਪੰਜਾਬੀ 'ਚ ਬੋਲਦੇ ਹਾਂ ਤਾਂ ਆਪਾਂ ਮੈਂ ਸ਼ਬਦ ਦਾ ਇਸਤੇਮਾਲ ਕਰਾਂਗੇ, ਤਾਂ ਆਪਾਂ ਕੀ ਕਹਾਂਗੇ, ਮੈਂ ਖੁਸ਼ ਹਾਂ, ਹੈ ਨਾ। ਆਪਾਂ ਮੈਂ ਕਹਿਤਾ ਤਾਂ ਬੜਾ ਪ੍ਰੈਸ਼ਰ ਦੇ ਕੇ ਆਪਾਂ ਉਸ ਚੀਜ਼ ਨੂੰ ਕਹਿਤਾ, ਤਾਂ ਉੱਥੋਂ ਹੀ ਸਾਡਾ ਅੱਧਾ ਕੰਮ ਹੋ ਜਾਂਦਾ, ਸਾਨੂੰ ਅੱਧੀ ਐਨਰਜੀ ਉੱਥੋਂ ਹੀ ਮਿਲ ਜਾਂਦੀ ਆ, ਠੀਕ ਹੈ। ਅਗਰ ਅੰਗਰੇਜ਼ੀ 'ਚ ਬੋਲਣਾ ਤਾਂ I am happy, ਠੀਕ ਹੈ। ਹੁਣ ਇਹ ਤੁਹਾਡੀ ਮਰਜ਼ੀ ਹੈ ਤੁਸੀਂ ਅੰਗਰੇਜ਼ੀ 'ਚ ਬੋਲ ਰਹੇ ਹੋ ਕਿ ਪੰਜਾਬੀ 'ਚ। ਮੈਂ ਇੱਥੇ ਪੰਜਾਬੀ 'ਚ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤਾਂ ਤੁਸੀਂ ਕੀ ਕਰਨਾ, ਮੈਂ ਖੁਸ਼ ਹਾਂ, ਮੈਂ ਸਿਹਤਮੰਦ ਹਾਂ, ਅੱਜ ਮੇਰਾ ਦਿਨ ਹੈ, ਅੱਜ ਸਭ ਕੁਝ ਠੀਕ ਹੋਵੇਗਾ, ਅੱਜ ਜੋ ਮੈਂ ਚਾਹੂੰਗੀ ਹੋਵੇਗਾ, ਅੱਜ ਸਭ ਕੁਝ ਮੇਰੇ ਮੁਤਾਬਕ ਹੋਵੇਗਾ, ਠੀਕ ਹੈ। ਮਤਲਬ ਤੁਸੀਂ ਕੀ ਕਰ ਰਹੇ ਹੋ, ਪੋਜ਼ਿਟਿਵਿਟੀ ਨੂੰ ਆਪਣੇ ਵੱਲ ਅਟਰੈਕਟ ਕਰ ਰਹੇ ਹੋ, ਠੀਕ ਹੈ। ਖੁਸ਼ ਹੋ ਕੇ ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ ਕਰਕੇ ਤੁਸੀਂ ਇਹਨਾਂ ਨੂੰ ਬੋਲਣਾ, ਬਾਰ-ਬਾਰ ਬੋਲਣਾ, ਮੈਂ ਖੁਸ਼ ਹਾਂ, ਮੈਂ ਸਿਹਤਮੰਦ ਹਾਂ, ਅੱਜ ਮੇਰਾ ਦਿਨ ਹੈ, ਮੈਂ ਜੋ ਚਾਹਾਂਗੀ ਹੋਵੇਗਾ। ਹਰ ਚੰਗੀ ਚੀਜ਼ ਮੇਰੇ ਵੱਲ ਅਟਰੈਕਟ ਹੋ ਰਹੀ ਹੈ। ਹਰ ਚੰਗੀ ਚੀਜ਼ ਮੇਰੀ ਜ਼ਿੰਦਗੀ ਵਿੱਚ ਆ ਰਹੀ ਹੈ। ਮੈਂ ਬਹੁਤ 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 ਜ਼ਿਆਦਾ ਖੁਸ਼ ਹਾਂ। ਇਹ ਵਰਡਸ ਤੁਸੀਂ ਬਾਰ-ਬਾਰ ਬੋਲਣੇ ਨੇ। ਹੁਣ ਤੁਸੀਂ ਸੋਚੋਗੇ ਵੀ ਇਹਨਾਂ ਨਾਲ ਬੋਲਣਾ ਕੀ ਹੁੰਦਾ, ਹੁਣ ਕਿਤੇ ਨਾ ਹੋਵੇ ਤੁਸੀਂ ਸਕਿਪ ਕਰ ਦੋਗੇ, ਅੱਛਾ ਪਤਾ ਚੱਲ ਗਿਆ ਇਹ ਬੋਲਣਾ। ਲੇਕਿਨ ਅੱਗੇ ਵੀ ਬਹੁਤ ਸਾਰੀਆਂ ਚੀਜ਼ਾਂ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ, ਉਹ ਵੀ ਧਿਆਨ ਨਾਲ ਸੁਣ ਲਿਓ। ਹੁਣ ਆਪਾਂ ਗੱਲ ਕਰਦੇ ਹਾਂ ਵੀ ਕੀ ਇਹ ਸਿਰਫ ਤਿੰਨ ਮਿੰਟ ਬੋਲਣਾ? ਨਹੀਂ, ਅਗਰ ਇਹ ਵਰਡਸ ਤੁਹਾਨੂੰ ਖੁਸ਼ੀ ਦੇ ਰਹੇ ਨੇ, ਤੁਹਾਡੇ ਮਨ ਨੂੰ ਸ਼ਾਂਤ ਕਰ ਰਹੇ ਨੇ, ਤੁਹਾਨੂੰ ਇੰਜੋਏ ਫੀਲ ਹੋ ਰਿਹਾ, ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਇਹਨਾਂ ਨੂੰ ਬੋਲਦੇ ਵਕਤ, ਤੁਹਾਨੂੰ ਇੱਕ ਮਤਲਬ ਆਪਾਂ ਕਹਿੰਦੇ ਨਾ ਵੀ ਇੱਕ ਇੱਕ ਅਲੱਗ ਜਿਹੀ ਅੰਦਰੋਂ ਫੀਲਿੰਗਸ ਆ ਰਹੀ ਹੈ, ਤਾਂ ਤੁਸੀਂ ਉਹਨੂੰ ਬੋਲਦੇ ਜਾਓ। ਅਗਰ ਤੁਸੀਂ ਤਿੰਨ ਮਿੰਟ ਤੋਂ ਜ਼ਿਆਦਾ ਇਹਨੂੰ ਬੋਲ ਸਕਦੇ ਹੋ, ਚਾਰ ਮਿੰਟ ਬੋਲ ਸਕਦੇ ਹੋ, ਪੰਜ ਮਿੰਟ ਬੋਲ ਸਕਦੇ ਹੋ, ਤੁਹਾਡੀ ਖੁਦ ਦੀ ਮਰਜ਼ੀ ਹੈ। ਜਿੰਨਾ ਟਾਈਮ ਤੁਹਾਨੂੰ ਅੰਦਰੋਂ ਫੀਲ ਹੁੰਦਾ ਜਾ ਰਿਹਾ, ਖੁਸ਼ੀ ਮਹਿਸੂਸ ਹੁੰਦੀ ਜਾ ਰਹੀ ਹੈ, ਉਵੇਂ ਬੋਲਦੇ ਜਾਓ। ਔਰ ਬੋਲਣਾ ਕਿਵੇਂ? ਇੱਕ ਲੋਰੀ ਦੀ ਤਰ੍ਹਾਂ ਬੋਲਣਾ ਹੈ। ਮੈਂ ਬਹੁਤ ਖੁਸ਼ ਹਾਂ, ਮੈਂ ਸਿਹਤਮੰਦ ਹਾਂ। ਖੁਸ਼ ਹੋ ਕੇ ਚਿਹਰੇ ਤੇ ਮੁਸਕਰਾਹਟ ਲਿਆ ਕੇ ਇਸ ਚੀਜ਼ ਨੂੰ ਬੋਲਣਾ, ਅੱਖਾਂ ਬੰਦ ਕਰਕੇ। ਠੀਕ ਹੈ ਜੀ। ਮੈਂ ਅੱਜ ਮੇਰਾ ਦਿਨ ਹੈ, ਅੱਜ ਸਭ ਕੁਝ ਠੀਕ ਹੋਵੇਗਾ, ਸਭ ਚੰਗੀਆਂ ਚੀਜ਼ਾਂ ਮੇਰੇ ਵੱਲ ਅਟਰੈਕਟ ਹੋ ਰਹੀਆਂ ਹੈ। ਠੀਕ ਹੈ, ਇੱਦਾਂ ਬੋਲਦੇ ਜਾਣਾ। ਕੋਈ ਵੀ ਚੰਗੇ ਵਰਡਸ ਤੁਸੀਂ ਇਸਤੇਮਾਲ ਕਰ ਸਕਦੇ ਹੋ ਤੁਹਾਡੇ ਕੰਮ ਦੇ ਸੰਬੰਧਿਤ, ਜਾਂ ਤੁਹਾਡੀ ਕੋਈ ਐਗਜ਼ਾਮ ਹੈ ਅੱਜ, ਤਾਂ ਤੁਸੀਂ ਉਹਦੇ ਬਾਰੇ ਲਿਖ ਸਕਦੇ ਹੋ। ਪਰ ਬੋਲਣਾ ਕਲੀਅਰ ਹੈ, ਮਤਲਬ ਨਹੀਂ ਨਾ ਸ਼ਬਦ ਦਾ ਇਸਤੇਮਾਲ ਨਹੀਂ ਵਿੱਚ ਕਰਨਾ। ਜਿਵੇਂ ਹੁਣ ਮੈਂ ਖੁਸ਼ ਹਾਂ, ਇਹ ਸਿੰਪਲ ਜਿਹਾ ਵਰਡ ਹੋ ਗਿਆ ਨਾ, ਤਾਂ ਇੱਦਾਂ ਦਾ ਤੁਸੀਂ ਇੱਦਾਂ ਦੀਆਂ ਲਾਈਨਾਂ ਬਣਾ ਲਓ। ਠੀਕ ਆ, ਆਪਣੀ ਮਰਜ਼ੀ ਨਾਲ ਜਿਵੇਂ ਤੁਸੀਂ ਲਿਖਣਾ ਚਾਹੋ, ਜਿਵੇਂ ਤੁਸੀਂ ਕੰਫਰਟੇਬਲ ਹੋ। ਹੁਣ ਆਪਾਂ ਗੱਲ ਕਰਦੇ ਹਾਂ ਵੀ ਇਹਨੂੰ ਕਿੰਨੇ ਦਿਨ ਤੱਕ ਬੋਲਣਾ। ਦੇਖੋ, ਇਹਦੇ ਵਿੱਚ ਨਾ ਪੈਸਾ ਖਰਚ ਹੋ ਰਿਹਾ, ਨਾ ਇਹਦੇ ਵਿੱਚ ਤੁਸੀਂ ਕਿਸੇ ਦਾ ਮਾੜਾ ਸੋਚ ਰਹੇ ਹੋ, ਨਾ ਤੁਸੀਂ ਕਿਸੇ ਤੇ ਜਾਦੂ ਟੂਣਾ ਕਰ ਰਹੇ ਹੋ। ਤੁਸੀਂ ਇਹਨੂੰ ਸਾਰੀ ਜ਼ਿੰਦਗੀ ਲਈ ਬੋਲਦੇ ਰਹੋ ਸਵੇਰੇ ਉੱਠ ਕੇ, ਤਾਂ ਤੁਹਾਡੀ ਜ਼ਿੰਦਗੀ 'ਚ ਉਨੀਆਂ ਹੀ ਚੀਜ਼ਾਂ ਅਟਰੈਕਟ ਹੁੰਦੀਆਂ ਰਹਿਣਗੀਆਂ। ਠੀਕ ਹੈ, ਉਨੀਆਂ ਹੀ ਚੀਜ਼ਾਂ ਤੁਹਾਡੀ ਜ਼ਿੰਦਗੀ 'ਚ ਚੰਗੀਆਂ ਹੁੰਦੀਆਂ ਰਹਿਣਗੀਆਂ। ਇਹ law of attraction ਦਾ ਨਿਯਮ ਹੈ। ਠੀਕ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਵੀ ਇਹ ਬੋਲਣ ਤੋਂ ਬਾਅਦ ਕਿੰਨੇ ਦਿਨਾਂ ਵਿੱਚ ਸਾਡਾ ਜਿਹੜਾ ਹੈਗਾ ਜੋ ਅਸੀਂ ਚਾਹੁੰਦੇ ਹਾਂ ਉਹ ਮਿਲਣਾ ਸ਼ੁਰੂ ਹੁੰਦਾ ਹੈ। ਇਹ ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਪੋਜ਼ਿਟਿਵ ਐਨਰਜੀ ਦੇ ਨਾਲ ਇਹਨਾਂ ਚੀਜ਼ਾਂ ਨੂੰ ਬੋਲ ਰਹੇ ਹੋ, ਤੇ ਪਲੱਸ ਜਦੋਂ ਤੁਸੀਂ ਬੋਲੀਆਂ ਤਾਂ ਉਦੋਂ ਤੁਹਾਡੇ ਮਾਈਂਡ ਵਿੱਚ ਕਿੰਨੀ ਜ਼ਿਆਦਾ ਪੋਜ਼ਿਟਿਵਿਟੀ ਸੀ, ਤੁਸੀਂ ਨੈਗੇਟਿਵ ਥਾਟਸ ਨੂੰ ਤਾਂ ਨਹੀਂ ਆਪਣੇ ਮਾਈਂਡ 'ਚ ਲੈ ਕੇ ਆਂਦਾ। ਤੇ ਜੇ ਮਤਲਬ ਕਿ ਨੈਗੇਟਿਵ ਥਾਟਸ ਨੂੰ ਤੁਸੀਂ ਆਪਣੇ ਮਾਈਂਡ ਵਿੱਚ ਲੈ ਆਂਦਾ ਉਸ ਟਾਈਮ, ਕਿਉਂਕਿ ਸ਼ੁਰੂ ਦੇ ਵਿੱਚ ਹੋਵੇਗਾ, ਕਿਉਂਕਿ ਤੁਸੀਂ ਸਟਾਰਟਿੰਗ ਸਟੇਜ ਤੇ ਹੋ, ਸ਼ੁਰੂ ਦੇ ਵਿੱਚ ਤੁਹਾਨੂੰ ਇਹ ਪ੍ਰੋਬਲਮ ਆ ਸਕਦੀ ਆ, ਤੁਹਾਡੇ ਮਾਈਂਡ ਦੇ ਵਿੱਚ ਨੈਗੇਟਿਵ ਥਾਟ ਚੱਲ ਸਕਦੇ ਨੇ ਉਸ ਟਾਈਮ, ਤਾਂ ਤੁਸੀਂ ਟੈਨਸ਼ਨ ਨਹੀਂ ਲੈਣੀ, ਤੁਸੀਂ ਫਿਰ ਵੀ ਬੋਲਦੇ ਜਾਓ। ਜਦੋਂ ਤੁਸੀਂ ਹਰ ਰੋਜ਼ ਹਰ ਰੋਜ਼ ਇਸ ਚੀਜ਼ ਨੂੰ ਬੋਲਦੇ ਜਾਵੋਗੇ ਨਾ, ਦੇਖੋ ਜਦੋਂ ਆਪਾਂ ਛੋਟੇ ਹੁੰਦੇ ਆ ਹੁੰਦੇ ਸੀ ਜਾਂ ਠੀਕ ਆ, ਆਪਾਂ ਸਕੂਲ ਜਾਂਦੇ ਸੀ, ਆਪਾਂ ਕਿਸੇ ਨਵੇਂ ਸਕੂਲ 'ਚ ਐਡਮਿਸ਼ਨ ਹੁੰਦੀ ਸੀ ਤਾਂ ਉੱਥੇ ਹਰ ਇੱਕ ਸਕੂਲ ਦੀ ਅਲੱਗ-ਅਲੱਗ ਪ੍ਰੇਅਰ ਹੁੰਦੀ ਆ, ਹਨਾ।
ਜਦੋਂ ਆਪਾਂ ਸਵੇਰੇ ਉੱਠ ਕੇ ਸੁਣਦੇ ਪ੍ਰੇਅਰ, ਆਪਾਂ ਨੂੰ ਨਹੀਂ ਆਉਂਦੀ ਸੀ, ਲੇਕਿਨ ਆਪਾਂ ਜਦੋਂ ਹਰ ਰੋਜ਼ ਉਹ ਸੁਣਦੇ ਸੀ, ਆਪਾਂ ਉਹਨੂੰ ਲਿਖ ਕੇ ਯਾਦ ਤਾਂ ਨਹੀਂ ਕੀਤਾ ਸੀ, ਲੇਕਿਨ ਜਦੋਂ ਆਪਾਂ ਹਰ ਰੋਜ਼ ਸੁਣਦੇ ਸੀ, ਨਾਲ ਪ੍ਰੈਕਟਿਸ ਕਰਦੇ ਸੀ, ਤਾਂ ਉਹਦੇ ਨਾਲ ਕੀ ਹੁੰਦਾ ਸੀ? ਇੱਕ ਦਿਨ ਆਉਂਦਾ ਸੀ ਕਿ ਉਹ ਪ੍ਰੇਅਰ ਸਾਨੂੰ ਆਪਣੇ ਆਪ ਯਾਦ ਹੋ ਜਾਂਦੀ ਸੀ, ਆਪਾਂ ਇਕੱਲੇ ਵੀ ਉਸ ਪ੍ਰੇਅਰ ਨੂੰ ਗਾਉਂਦੇ ਸੀ। ਹੁੰਦਾ ਸੀ ਨਾ ਇਦਾਂ? ਤਾਂ ਉਹ ਕਿਵੇਂ ਹੁੰਦਾ ਸੀ? ਸਾਡੇ ਸਬਕੌਂਸ਼ੀਅਸ ਮਾਈਂਡ ਨੂੰ ਅਸੀਂ ਹਰ ਰੋਜ਼ ਉਹ ਚੀਜ਼ ਬੋਲ ਕੇ ਦੱਸਦੇ ਸੀ, ਉਹਨੇ ਉਹ ਐਕਸੈਪਟ ਕਰਨੀ ਸ਼ੁਰੂ ਕਰਤੀ, ਉਹਨੇ ਉਹ ਲਰਨ ਕਰ ਲਈ। ਸੋ ਇਸੇ ਤਰੀਕੇ ਨਾਲ ਇੱਕ ਟਾਈਮ ਇਦਾਂ ਦਾ ਆਜੂ, ਤੁਹਾਡੇ ਮਾਈਂਡ ਦੇ ਵਿੱਚੋਂ ਨੈਗੇਟਿਵ ਥਾਟਸ ਜਿਹੜੇ ਹੈਗੇ ਖਤਮ ਹੋਣੇ ਸ਼ੁਰੂ ਹੋ ਜਾਣਗੇ, ਕਿਉਂਕਿ ਦੇਖੋ ਨਾ, ਸਾਡੇ ਦਿਮਾਗ ਉੱਤੇ ਅਸੀਂ ਛਾਪੇ ਹੋਏ ਨੇ ਨੈਗੇਟਿਵ ਸ਼ਬਦ, ਠੀਕ ਹੈ? ਜਿਵੇਂ ਆਪਾਂ ਕਹਿੰਦੇ ਆਪਾਂ ਪ੍ਰਿੰਟ ਛਾਪਿਆ ਹੋਇਆ ਵੀ ਮੈਂ ਤਾਂ ਦੁਖੀ ਆ, ਮੇਰੇ ਨਾਲ ਤਾਂ ਇਦਾਂ ਹੀ ਹੁੰਦਾ ਹੈ, ਮੇਰੀ ਤਾਂ ਕਿਸਮਤ ਇਦਾਂ ਦੀ ਆ। ਹੁਣ ਉਹਨਾਂ ਨੂੰ ਮਿਟਾ ਕੇ ਉਹ ਤੇ ਆਪਾਂ ਨਵੇਂ ਪ੍ਰਿੰਟ ਛਾਪਣੇ ਆ, ਤਾਂ ਉਹਨਾਂ ਨੂੰ ਟਾਈਮ ਤਾਂ ਲੱਗੇਗਾ ਨਾ। ਸੋ ਤੁਸੀਂ ਹਰ ਰੋਜ਼ ਇਸ ਨੂੰ ਬੋਲਦੇ ਜਾਵੋ, ਹਰ ਰੋਜ਼ ਖੁਸ਼ੀ ਦੇ ਨਾਲ ਇਹਨੂੰ ਬੋਲਦੇ ਜਾਵੋ, ਠੀਕ ਹੈ ਜੀ? ਤੇ ਹੁਣ ਆਪਾਂ ਗੱਲ ਕਰਾਂਗੇ ਉਸ ਤੋਂ ਅਗਲਾ ਪੁਆਇੰਟ, ਕੀ ਇਹ ਸੱਚੀ ਕੰਮ ਕਰਦਾ ਹੈ? ਹਾਂਜੀ, ਡੈਫੀਨੇਟਲੀ ਕੰਮ ਕਰਦਾ, ਬਹੁਤ ਵਧੀਆ ਕੰਮ ਕਰਦਾ। ਤੁਸੀਂ ਜਦੋਂ ਇਹਨੂੰ ਕਰਨਾ ਸ਼ੁਰੂ ਕਰੋਗੇ, ਸਟਾਰਟਿੰਗ ਵਿੱਚ ਤੁਹਾਨੂੰ ਹੋ ਸਕਦਾ ਹੈ ਇੱਕ ਫੇਕ ਲੱਗੇ, ਤੁਹਾਨੂੰ ਐ ਲੱਗੇ ਵੀ ਕਿਤੇ ਨਾ ਕਿਤੇ ਮੈਂ ਆਪਣੇ ਆਪ ਨੂੰ ਝੂਠ ਬੋਲ ਰਿਹਾ, ਪਰ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਜਾਵੋਗੇ ਨਾ, ਇਹਨੂੰ ਹਰ ਰੋਜ਼ ਬੋਲਦੇ ਜਾਵੋਗੇ, ਤਾਂ ਤੁਸੀਂ ਹੌਲੀ ਹੌਲੀ ਇਹਨੂੰ ਇੰਜੋਏ ਕਰਨਾ ਸ਼ੁਰੂ ਕਰ ਦੋਗੇ। ਹੌਲੀ ਹੌਲੀ ਤੁਹਾਨੂੰ ਖੁਸ਼ੀ ਮਹਿਸੂਸ ਹੋਣੀ ਸ਼ੁਰੂ ਹੋ ਜਾਵੇਗੀ। ਹੌਲੀ ਹੌਲੀ ਤੁਹਾਨੂੰ ਤੁਹਾਡਾ ਮਾਈਂਡ ਜਿਹੜਾ ਇਹਨੂੰ ਐਕਸੈਪਟ ਕਰਨਾ ਸ਼ੁਰੂ ਕਰ ਦੇਵੇਗਾ। ਸਬਕੌਂਸ਼ੀਅਸ ਮਾਈਂਡ ਜਿਹੜਾ ਹੈਗਾ ਸਾਡਾ ਬੜਾ ਮਤਲਬ ਕਿ ਭੋਲਾ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਉਹਨੂੰ ਜੋ ਕਹਾਂਗੇ ਨਾ, ਉਹ ਚੀਜ਼ ਉਹ ਕਰਨ ਲੱਗ ਜਾਂਦਾ, ਲੇਕਿਨ ਥੋੜਾ ਟਾਈਮ ਲੱਗਦਾ ਕਿਉਂਕਿ ਉਹ ਪਹਿਲਾਂ ਪੁਰਾਣੀਆਂ ਚੀਜ਼ਾਂ ਨੂੰ ਛੱਡੇਗਾ, ਨਵੀਆਂ ਚੀਜ਼ਾਂ ਨੂੰ ਐਕਸੈਪਟ ਕਰੇਗਾ। ਸੋ ਇਸੇ ਤਰੀਕੇ ਨਾਲ ਕਰਦਾ law of attraction ਕੰਮ। ਜਿਹੜਾ ਇਹ ਜਿਹੜੀ ਟੈਕਨੀਕ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਇਹਨੂੰ ਕਹਿੰਦੇ ਨੇ affirmation. ਸਵੇਰੇ ਉੱਠ ਕੇ ਤੁਸੀਂ ਕੋਈ ਚੀਜ਼ ਬਾਰੇ ਬੋਲ ਰਹੇ ਹੋ, ਠੀਕ ਹੈ, ਉਹਦੇ ਬਾਰੇ ਤੁਸੀਂ ਕੁਝ ਚੀਜ਼ ਮਾਈਂਡ ਨੂੰ ਦੱਸ ਰਹੇ ਹੋ, ਤਾਂ ਮਾਈਂਡ ਫਿਰ ਤੁਹਾਡਾ ਉਸ ਹਿਸਾਬ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦਾ। ਫਿਰ ਜ਼ਿੰਦਗੀ ਦੇ ਜੋ ਤੁਸੀਂ ਬੋਲਦੇ ਹੋ ਨਾ, ਹੈਨਾ, ਤੁਸੀਂ ਕਮੀਆਂ ਨੂੰ ਛੱਡਤਾ, ਤੁਸੀਂ ਪੋਜ਼ਿਟਿਵਿਟੀ ਬਾਰੇ ਬੋਲਣਾ ਸ਼ੁਰੂ ਕਰ ਦਿੱਤਾ, ਠੀਕ ਹੈ ਨਾ? ਤਾਂ ਫਿਰ ਪੋਜ਼ਿਟਿਵ ਚੀਜ਼ਾਂ ਤੁਹਾਡੇ ਮਾਈਂਡ 'ਚ ਅਟਰੈਕਟ ਹੋਣਗੀਆਂ, ਤਾਂ ਫਿਰ ਤੁਹਾਡੀ ਤੁਹਾਡੀ ਜ਼ਿੰਦਗੀ 'ਚ ਉਹੀ ਚੀਜ਼ਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਦਾਂ ਦੇ ਹੋਰ ਬਹੁਤ ਸਾਰੇ ਤਰੀਕੇ ਮੈਂ ਤੁਹਾਡੇ ਨਾਲ ਸਿੰਪਲ ਤੇ ਸਾਦੇ ਜਿਹੇ ਤਰੀਕੇ ਨਾਲ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਗਰ ਇਹ ਤਰੀਕਾ ਤੁਹਾਨੂੰ ਬੜੀ ਆਸਾਨੀ ਨਾਲ ਸਮਝ ਆ ਗਿਆ ਹੋਵੇ ਤਾਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਫਿਰ ਮੈਂ ਇਦੋਂ ਵੀ ਹੋਰ ਕੋਸ਼ਿਸ਼ ਕਰੂੰਗੀ, ਇਹ ਤੋਂ ਵੀ ਹੋਰ ਜ਼ਿਆਦਾ ਸੌਖੇ ਤਰੀਕੇ ਨਾਲ ਮੈਂ law of attraction ਬਾਰੇ ਤੁਹਾਡੇ ਨਾਲ ਚੀਜ਼ਾਂ ਸ਼ੇਅਰ ਕਰ ਸਕਾਂ। ਮੈਂ ਡਾਇਰੀ ਸਪੈਸ਼ਲ ਇਸੇ ਲਈ ਲਾਈ ਹੈ ਵੀ ਤਾਂ ਕਿ ਹਰ ਇੱਕ ਪੁਆਇੰਟ ਨੂੰ ਬਰੀਕੀ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਸਕਾਂ ਤੇ ਤੁਹਾਡੀ ਲਾਈਫ ਦੇ ਵਿੱਚ ਇੱਕ ਮੈਜੀਕਲ ਜਿਹੜਾ ਹੈਗਾ ਮੂਮੈਂਟ ਆਵੇ, ਤੇ ਉਹ ਮੇਰੀ ਵੀ ਅਚੀਵਮੈਂਟ ਹੋਊਗੀ ਕਿ ਤੁਹਾਡੀ ਲਾਈਫ ਦੇ ਵਿੱਚ ਤੁਸੀਂ ਕੁਝ ਅਟਰੈਕਟ ਕੀਤਾ ਤੇ ਤੁਸੀਂ ਕੁਝ ਚੇਂਜ ਕੀਤਾ। ਸੋ ਉਮੀਦ ਕਰਦੇ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਆ ਐਂਡ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।